ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਦੋਂ AMBADKar ਊਰਜਾ ਭਵਨ ਦੀ ਗੱਲ ਕਰਦੇ ਹਾਂ ਤਾਂ ਚਾਰ ਮੰਜ਼ਲੀ ਬਣਿਆ ਹੋਇਆ AMBADKar ਊਰਜਾ ਭਵਨ ਔਰ ਇੱਕ ਅਜਿਹੀ ਨਿਸ਼ਾਨੀ ਹੈ, ਇੱਕ ਅਜਿਹੀ ਸੰਸਥਾ ਹੈ ਜਿਸ ਸੰਸਥਾ ਦੇ ਵਿੱਚ AMBADKar ਊਰਜਾ ਭਵਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਔਰ ਉਸ ਸੰਸਥਾ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਬਤੌਰ ਡਿਪਟੀ ਚੀਫ ਜਿਹੜੇ ਹੈ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਹੋਏ ਨੇ। ਅੱਜ ਇਸੇ AMBADKar ਊਰਜਾ ਭਵਨ ਦੇ ਵਿੱਚ ਜਿੱਥੇ ਲੈਬੋਰਟਰੀ ਵੀ ਚੱਲ ਰਹੀ ਹੈ ਔਰ ਡਿਸਪੈਂਸਰੀ ਵੀ ਚੱਲ ਰਹੀ ਹੈ, POSU-NAMA ਚੈਨਲ ਵੀ ਚੱਲ ਰਿਹਾ ਹੈ ਤੇ ਹੋਰ ਵੀ ਕੁਦਰਤੀ ਕੋਈ ਵੀ ਆਫਤ ਆਉਂਦੀ ਹੈ ਤੇ ਪੋਸੂ ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ ਉਹ ਸਭ ਤੋਂ ਅੱਗੇ ਹੁੰਦੀ ਹੈ ਆਵਾਮ ਦੀ ਬਿਹਤਰੀ ਵਾਸਤੇ। ਔਰ ਇਸੇ AMBADKar ਊਰਜਾ ਭਵਨ ਨੂੰ ਅਲੱਗ-ਅਲੱਗ ਲੋਕ ਜਿਹੜੇ ਸਾਡੇ ਆਪਣੇ ਲੋਕ ਨੇ, ਰਿਸਪੈਕਟਡ ਲੋਕ ਨੇ, ਜਿਨ੍ਹਾਂ ਦੇ ਦਿੱਤੇ ਹੋਏ ਪੈਸਿਆਂ ਦੇ ਨਾਲ AMBADKar ਊਰਜਾ ਭਵਨ ਬਣਿਆ ਹੋਇਆ ਹੈ, ਜਦੋਂ ਉਹ ਆਪਣੀ ਕੰਟਰੀਬਿਊਸ਼ਨ ਨੂੰ ਯਾਦ ਕਰਦੇ ਨੇ ਔਰ ਇਸ AMBADKar ਊਰਜਾ ਭਵਨ ਨੂੰ ਯਾਦ ਕਰਦੇ ਨੇ ਤੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਚਲੋ ਸਾਡੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜੇ 2-2 4-4 ਪੈਸੇ ਗਏ ਆ ਤੇ ਅੱਜ ਉਹ ਪੈਸੇ ਲੱਗੇ ਵੀ ਨਜ਼ਰ ਆਉਂਦੇ ਨੇ। ਅੱਜ ਇਸ AMBADKar ਊਰਜਾ ਭਵਨ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਸਾਡੇ ਜੇਈ ਸਾਹਿਬ ਕਮਲਜੀਤ ਸਿੰਘ ਜੀ, ਜਿਹੜੇ ਕਿ ਇਸ ਵਕਤ ਮੇਰੇ ਨਾਲ ਮੌਜੂਦ ਨੇ, ਔਰ ਸਰਦਾਰ ਮੋਹਨ ਸਿੰਘ ਜੀ ਬੂਟਾ, ਜਿਹੜੇ ਕਿ ਮਤਲਬ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਜਿਹੜੇ ਹੋਏ ਨੇ ਔਰ ਮਾਸ਼ਾਅੱਲਾ ਬਤੌਰ ਸਰਪੰਚੀ ਵੀ ਇਹਨਾਂ ਦੀ ਵਾਈਫ ਨੇ ਕਾਫੀ ਸਾਲਾਂ ਤੱਕ ਜਿਹੜੀ ਕੀਤੀ ਆ ਔਰ ਪਿੰਡ ਦੇ ਵਿੱਚ ਬਹੁਤ ਸਾਰੇ ਉਹ ਕੰਮ ਕੀਤੇ ਨੇ ਜੋ ਕੰਮ ਹੋਣੇ ਚਾਹੀਦੇ ਸੀ, ਜਿਸ ਦੀ ਵਾਕਈ ਪਬਲਿਕ ਨੂੰ ਜ਼ਰੂਰਤ ਸੀ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪ੍ਰਧਾਨ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਵਧਾਈ ਦੇ ਪਾਤਰ ਹਾਂ ਤੁਸੀਂ POSU-NAMA ਚੈਨਲ ਤੋਂ ਸੋਮ ਸਹੋਤਾ ਜੀ, ਨਾਲ ਕੈਮਰਾਮੈਨ ਵਿਸ਼ਨੂੰ। ਤੇ ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਵੀ ਆਪਣਾ ਕੋਈ ਘਰ ਘਾਟ, ਜੇ ਅੱਜ ਅਸੀਂ ਪਟਿਆਲੇ ਆਏ ਹਾਂ, ਸਾਡਾ ਇੱਥੇ ਘਰ ਘਾਟ ਹੈਗਾ ਤਾਂ ਅਸੀਂ ਇੱਥੇ ਹੋ ਕੇ ਜਾ ਰਹੇ ਹਾਂ। ਸਭ ਤੋਂ ਵੱਧ ਵਧਾਈ ਦੇ ਪਾਤਰ ਜੱਸਲ ਸਾਹਿਬ ਤੇ ਉਹਨਾਂ ਦੀ ਟੀਮ ਆ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਐਡਾ ਬੜਾ ਭਵਨ ਉਸਾਰ ਦਿੱਤਾ।
ਜੀ।
ਨੰਬਰ 2 'ਤੇ ਅਸੀਂ ਕਈ ਵਾਰੀ ਨਵੇਂ ਸ਼ਹਿਰ ਪ੍ਰਧਾਨ ਜੀ ਨਾਲ ਵੀ, ਮੈਂ ਹੁਣੇ ਮੋਹਨ ਸਿੰਘ ਨਾਲ ਗੱਲ ਕਰਦਾ, ਜੇ ਸਾਨੂੰ ਅਸੀਂ ਵੱਖ ਹੋਰ ਵੀ ਭਰਾਤਰੀ ਜਥੇਬੰਦੀਆਂ 'ਚ ਕੰਮ ਕਰਦੇ ਹਾਂ, ਜੇ ਸਾਨੂੰ ਉੱਥੇ ਕੋਈ ਮੀਟਿੰਗ ਕਰਨੀ ਪੈਂਦੀ ਆ ਤਾਂ ਸਾਨੂੰ ਸੰਦੇ ਪੈ ਜਾਂਦੇ ਵੀ ਆਪਾਂ ਯਾਰ ਮੀਟਿੰਗ ਕਿੱਥੇ ਕਰੀਏ, ਕਰੀਏ ਕਿੱਥੇ।
ਕਰੀਏ ਕਿੱਥੇ?
ਇਹ ਜਿਹੜੀ ਜੱਸਲ ਸਾਹਿਬ ਦੀ ਬਹੁਤ ਵੱਡੀ ਔਰ ਦੂਰਅੰਦੇਸ਼ੀ ਦੀ ਜਿਹੜੀ ਸੋਚ ਹੈਗੀ ਆ ਵੀ ਆਪਣਾ ਕੋਈ ਨਾ ਕੋਈ ਇਹ ਘਰ ਹੋਣਾ ਚਾਹੀਦਾ, ਜਿੱਥੋਂ ਇੱਕ ਤਖਤ ਹੋਣਾ ਚਾਹੀਦਾ, ਜਿੱਥੋਂ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਤੇ ਇੱਥੋਂ ਜਿਹੜੇ ਹੁਕਮਨਾਮੇ ਜਾਰੀ ਕੀਤੇ ਜਾ ਸਕਣ। ਇਸ ਕਰਕੇ ਮੈਂ ਇਹ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੱਸਲ ਸਾਹਿਬ ਦੇ ਸਾਨੂੰ ਹੱਥ ਹੋਰ ਮਜ਼ਬੂਤ ਕਰਨੇ ਚਾਹੀਦੇ ਆ, ਇਹ ਸਮੇਂ ਦੀ ਲੋੜ ਆ।
ਬਿਲਕੁਲ, ਜੱਸਲ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ, ਇਸ ਸਮੇਂ ਦੀ ਜ਼ਰੂਰਤ ਹੈ, ਕਿਉਂਕਿ ਜੱਸਲ ਸਾਹਿਬ ਇੰਨੇ ਹੋਨੈਸਟ ਪਰਸਨ ਨੇ ਕਿ ਸਾਹਮਣੇ 1815 ਗਜ਼ ਦਾ ਪਲਾਟ, ਜਿਹੜਾ ਕਿ ਤਕਰੀਬਨ ਤਕਰੀਬਨ ਮੈਂ ਕਹਿ ਸਕਦਾ ਕਿ ਚਲੋ ਰਜਿਸਟਰੀ ਹੋ ਚੁੱਕੀ ਹੈ, ਕਰੋੜ ਦੇ ਕਰੀਬ ਇਹ ਪਲਾਟ ਜਿਹੜਾ ਪੈ ਗਿਆ। ਉਹਦਾ ਇੱਕ ਇੱਕ ਪੈਸਾ ਜਿਹੜਾ ਜੱਸਲ ਸਾਹਿਬ ਨੇ ਲੋਕਾਂ ਦੇ ਕੋਲ ਜਾ ਜਾ ਕੇ, ਆਫੀਸਰਾਂ ਦੇ ਘਰਾਂ ਤੱਕ, ਔਰ ਬਹੁਤ ਸਾਰੇ ਆਫੀਸਰਾਂ ਦੇ ਘਰਾਂ ਤੱਕ ਪਹੁੰਚੇ ਆ, ਉਹਨਾਂ ਨੇ ਠੀਕ ਹੈ ਦਰਵਾਜ਼ਾ ਜ਼ਰੂਰ ਖੋਲ੍ਹਿਆ, ਲੇਕਿਨ ਉਹਨਾਂ ਨੇ ਕੰਟਰੀਬਿਊਟ ਨਹੀਂ ਕੀਤਾ। ਬੜੇ ਦੁੱਖ ਦੀ ਗੱਲ ਹੈ। ਔਰ ਬਹੁਤ ਸਾਰੇ ਅਜਿਹੇ ਮਤਲਬ ਕਹਿ ਸਕਦੇ ਹਾਂ ਕਿ EMPLOYEES ਨੇ ਜਿਨ੍ਹਾਂ ਦੀ ਜੇ ਸੈਲਰੀ ਵੀ ਘੱਟ ਸੀ, ਪਰ ਉਹਨਾਂ ਦਾ ਦਿਲ ਬਹੁਤ ਵੱਡਾ ਸੀ। ਉਹਨਾਂ ਨੇ ਜੱਸਲ ਸਾਹਿਬ ਨੂੰ ਕਿਹਾ ਕਿ ਜੱਸਲ ਸਾਹਿਬ, ਤੁਸੀਂ ਹੁਕਮ ਕਰੋ, ਅਸੀਂ ਤੁਹਾਡੇ ਨਾਲ ਹਾਂ। ਔਰ 11 ਮਾਰਚ ਨੂੰ ਇਸ ਪਲਾਟ ਦੀ ਜਿਹੜੀ ਹੈ ਉਹ ਰਜਿਸਟਰੀ, 11 13 ਮਾਰਚ ਨੂੰ ਇਸ ਪਲਾਟ ਦੀ ਰਜਿਸਟਰੀ ਹੋਈ ਹੈ। ਮੋਹਨ ਸਿੰਘ ਜੀ ਸਾਡੇ ਵੀਰ ਨੇ, ਮੋਹਨ ਸਿੰਘ ਉਰਫ ਬੂਟਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਅੱਜ ਭਵਨ ਦੇ ਵਿੱਚ ਇਹ ਦੂਸਰੀ ਵਾਰ, ਜੇ ਮੈਂ ਗਲਤੀ ਨਾ ਕਰਦਾ ਹੋਵਾਂ ਤੇ ਦੂਸਰੀ ਵਾਰ ਆਏ ਨੇ। ਪਹਿਲਾਂ ਰਿਟਾਇਰਮੈਂਟ ਪਾਰਟੀ ਦੇ ਉੱਪਰ ਆਏ ਸੀ ਔਰ ਅੱਜ ਇਹ ਸਾਡੇ ਵੀਰ ਕਮਲਜੀਤ ਭਾਜੀ ਦੇ ਨਾਲ ਆਏ ਨੇ। ਮੋਹਨ ਸਿੰਘ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗਾ ਸੋਮ ਸਹੋਤਾ ਜੀ ਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚਣ ਤੇ ਇਹ ਜਿਹੜੀ ਸਾਡੀ ਮਤਲਬ ਗੱਲਬਾਤ, ਸਾਡੇ ਮਨ ਦੀਆਂ ਭਾਵਨਾਵਾਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸੋ ਇੱਥੇ ਆ ਕੇ ਬਹੁਤ ਹੀ ਚੰਗਾ ਲੱਗਿਆ ਸਹੋਤਾ ਸਾਹਿਬ, ਕਿਉਂਕਿ ਜਦੋਂ ਕੋਈ ਇਨਸਾਨ ਸਹੀ ਮਾਇਨਿਆਂ ਦੇ ਵਿੱਚ ਸਮਾਜ ਦੀ ਸੇਵਾ ਦੇ ਲਈ ਆਪਣਾ ਯੋਗਦਾਨ ਪਾ ਰਿਹਾ ਹੋਵੇ, ਸੋ ਉੱਥੇ ਬੰਦੇ ਦਾ ਜਦੋਂ ਕੋਈ ਵੀ ਬੰਦਾ ਬਾਹਰੋਂ ਆਉਂਦਾ ਤਾਂ ਉਹਦੇ ਮਨ ਨੂੰ ਸਕੂਨ ਮਿਲਦਾ। ਤੋਂ ਬਹੁਤ ਵੱਡੀ ਸੇਵਾ, ਬਹੁਤ ਵੱਡੀ ਘਾਲਣਾ ਜੱਸਲ ਸਾਹਿਬ ਦੀ, ਜਿਨ੍ਹਾਂ ਨੇ ਲਗਾਤਾਰ ਆਪਣਾ ਘਰ-ਬਾਰ ਛੱਡ ਕੇ ਸਮਾਜ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਮੈਂ ਉਹਨਾਂ ਬਾਰੇ ਕਹਿਣਾ ਚਾਹੁੰਦਾ ਕਿ ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਆ, ਕਿਉਂਕਿ ਅਸੀਂ ਕਿਤੇ ਜਾਣਾ ਹੁੰਦਾ ਤਾਂ ਬੜਾ ਔਖਾ ਲੱਗਦਾ ਜਦੋਂ ਦੂਰ ਦੁਰਾਡੇ ਜਾਣਾ ਪੈਂਦਾ, ਪਰ ਜੱਸਲ ਸਾਹਿਬ 100-100, 200-200 ਕਿਲੋਮੀਟਰ, 300-300 ਕਿਲੋਮੀਟਰ ਜਿਹੜਾ ਉੱਠ ਕੇ ਜਿੱਥੇ ਵੀ ਕੋਈ ਉਹਨਾਂ ਨੂੰ ਯਾਦ ਕਰਦਾ, ਉੱਥੇ ਸਮਾਜ ਦੀ ਖਾਤਰ ਜਿਹੜੇ ਆ ਪਹੁੰਚਦੇ ਆ। ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਆ। ਸੋ ਜਿੱਥੋਂ ਤੱਕ ਊਰਜਾ ਭਵਨ ਦੀ ਗੱਲ ਆ, ਤੇ ਇੱਥੇ ਜਿਹੜਾ ਸਮਾਜ ਸੇਵਾ ਦੇ ਲਈ ਲੈਬੋਰਟਰੀ ਵੀ ਚੱਲ ਰਹੀ ਆ, ਇਹ ਡਿਸਪੈਂਸਰੀ ਵੀ ਚੱਲ ਰਹੀ ਆ, ਹੋਰ ਵੀ ਨਾਲ ਦੀ ਨਾਲ ਸਮਾਜ ਸੇਵਾ ਦੇ ਜਿਹੜੇ ਕੰਮ ਆ ਉਹ ਜੱਸਲ ਸਾਹਿਬ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਉਹ ਚਲਾ ਰਹੀ ਆ। ਸੋ ਅਸੀਂ ਵੀ ਕੁਝ ਸਮੇਂ ਤੋਂ ਇਹ ਜੱਸਲ ਸਾਹਿਬ ਦੇ ਨਾਲ ਜੁੜੇ ਹੋਏ ਆ। ਸੋ ਅਸੀਂ ਵੀ ਆਪਣੇ ਆਪ ਨੂੰ ਵੱਡਭਾਗਾ ਸਮਝਦੇ ਹਾਂ ਕਿ ਸਾਨੂੰ ਇਹੋ ਜਿਹਾ ਇਨਸਾਨ ਮਿਲਿਆ ਜਿਹੜਾ ਸਮਾਜ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦਾ ਹੈ। ਸੋ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਹੋਤਾ ਸਾਹਿਬ ਤੁਹਾਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਕਿ ਅਸੀਂ ਹਮੇਸ਼ਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਮੇਸ਼ਾ ਇਸ ਸੰਸਥਾ ਦੇ ਨਾਲ ਜੁੜੇ ਰਵਾਂਗੇ। ਜਿੰਨੀ ਕੋਈ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਆਪਾਂ ਜਿਹੜਾ ਮਾਇਆ ਦਾ ਜਾਂ ਹੋਰ ਸੇਵਾ ਦਾ ਯੋਗਦਾਨ ਵੀ ਆਉਣ ਵਾਲੇ ਸਮੇਂ 'ਤੇ ਪਾਉਂਦੇ ਰਵਾਂਗੇ। ਅੰਤ ਦੇ ਵਿੱਚ ਸਹੋਤਾ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਇੰਨੇ ਜੋਗੇ ਤਾਂ ਹੈ ਨਹੀਂ ਕਿ ਸਾਡੀ ਕੋਈ ਇੰਟਰਵਿਊ ਲਵੇ, ਪਰ ਸਹੋਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਜੱਸਲ ਸਾਹਿਬ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਜੀ।
ਬਿਲਕੁਲ ਜੀ, ਇਹ ਮੋਹਨ ਸਿੰਘ ਬੂਟਾ ਜੀ ਨੇ ਔਰ ਕਈ ਵਾਰੀ ਆਪਾਂ ਗੱਲਬਾਤ ਕਰਦੇ ਹਾਂ ਕਿ ਤਖੱਲਸ ਰੱਖ ਲੈਂਦੇ ਹਾਂ। ਸਰਦਾਰ ਮੋਹਨ ਸਿੰਘ ਜੀ ਨੇ ਆਪਣਾ ਤਖੱਲਸ ਰੱਖਿਆ ਬੂਟਾ। ਔਰ ਮੈਂ ਇਹ ਕਈ ਵਾਰੀ ਪੁੱਛਦਾ ਹੁੰਦਾ ਸੀ ਜਦੋਂ ਰਿਟਾਇਰਮੈਂਟ ਪਾਰਟੀ ਤੇ ਜਾਣਾ ਹੈ ਤਾਂ ਫਿਰ ਮੈਂ ਕਹਿਣਾ ਕਈ ਵਾਰੀ ਪਿੰਡ ਹੁੰਦਾ ਹੈ, ਪਿੰਡ ਦਾ ਤਖੱਲਸ ਆਪਾਂ ਲਾ ਲਈਦਾ, ਪਰ ਇਹਨਾਂ ਨੇ ਕਿਹਾ ਕਿ ਨਹੀਂ, ਮੈਨੂੰ ਚੰਗਾ ਲੱਗਦਾ ਸੀ। ਔਰ ਅੱਜ ਇਹਨਾਂ ਦੇ ਨਾਮ ਦੇ ਸਦਕਾ ਪੂਰੇ ਪਿੰਡ ਦੇ ਵਿੱਚ ਬਹੁਤ ਵਧੀਆ ਡਿਵੈਲਪਮੈਂਟ ਕਰਵਾਈ ਹੈ ਇਹਨਾਂ ਨੇ, ਕਿਉਂਕਿ ਜੇਕਰ ਆਪਾਂ ਮਤਲਬ ਨਾਮ ਦਾ ਸਹੀ ਅਰਥ ਲੱਭੀਏ ਤਾਂ ਉਹ ਬੂਟਾ ਦਰਖਤ ਹੁੰਦਾ ਹੈ, ਜਿਹੜਾ ਦਰਖਤ ਹਮੇਸ਼ਾ ਛਾਂ ਦਿੰਦਾ ਹੈ, ਠੰਡੀ ਮਿੱਠੜੀ ਛਾਂ ਦਿੰਦਾ ਹੈ। ਸੋ ਅੱਜ ਸਾਡੇ ਨਾਲ ਕਮਲਜੀਤ ਸਿੰਘ ਜੀ, ਜਿਹੜੇ ਕਿ ਬਤੌਰ ਜੇਈ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਪੋਸੂ ਦੇ ਜ਼ਿਲ੍ਹਾ ਨਵੇਂ ਸ਼ਹਿਰ ਤੋਂ ਪ੍ਰੈਜ਼ੀਡੈਂਟ ਨੇ, ਬੜੇ ਪਿਆਰੇ ਇਨਸਾਨ ਨੇ ਔਰ ਬਹੁਤ ਵਧੀਆ ਗੱਲਬਾਤ ਕੀਤੀ ਹੈ ਕਿ ਆਪਣਾ ਘਰ-ਬਾਰ ਹੋਣਾ ਚਾਹੀਦਾ ਹੈ ਜਿੱਥੇ ਬੰਦਾ ਦਰਵਾਜ਼ਾ ਖੋਲ੍ਹੇ, ਆਪਣਾ ਆਰਾਮ ਨਾਲ ਬੈਠੇ। ਔਰ ਇਹ ਦਰਵਾਜ਼ੇ ਤਾਂ 24 ਘੰਟੇ ਖੁੱਲ੍ਹੇ ਰਹਿੰਦੇ ਨੇ। ਅੱਜ 8 ਤੋਂ 10 ਦੇ ਕਰੀਬ ਬੱਚੀਆਂ ਜਿਹੜੀਆਂ ਨੇ ਉਹ ਇੱਥੇ ਬਣੇ AMBADKAR ਊਰਜਾ ਭਵਨ ਦੇ ਵਿੱਚ ਬਣੇ ਹੋਸਟਲ ਦਾ ਆਨੰਦ ਲੈ ਰਹੀਆਂ ਨੇ, ਸਕੂਲ ਵਿੱਚ ਜਾਂਦੀਆਂ ਨੇ, ਕਾਲਜ ਵਿੱਚ ਜਾਂਦੀਆਂ ਨੇ। ਬਹੁਤ ਸਾਰੇ ਬੱਚੇ ਬੱਚੀਆਂ ਜਿਹੜੇ ਉਹ ਪੇਪਰ ਦੇਣ ਵਾਸਤੇ ਵੀ ਇੱਥੇ ਆਉਂਦੇ ਨੇ, ਸਟੇ ਕਰਦੇ ਨੇ, ਖਾਣ ਨੂੰ ਸਭ ਕੁਝ ਮਿਲਦਾ ਹੈ ਔਰ ਸੌਣ ਵਾਸਤੇ ਤੁਹਾਨੂੰ ਪਤਾ ਹੈ ਪੂਰੇ ਕਮਰੇ ਬਣੇ ਨੇ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ AMBADKAR ਊਰਜਾ ਭਵਨ ਦੇ ਵਿੱਚ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਹੋਰਾਂ ਵੱਲੋਂ ਨਹੀਂ ਆਉਣ ਦਿੱਤੀ ਜਾਂਦੀ, ਕਿਉਂਕਿ ਜੱਸਲ ਸਾਹਿਬ ਇੱਕ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਆਪਣਾ ਘਰ-ਬਾਰ ਛੱਡਿਆ ਹੋਇਆ ਹੈ ਔਰ ਸਮਾਜ ਨੂੰ ਇੱਕ ਮੰਚ ਤੇ ਇਕੱਠੇ ਕਰਨ ਵਾਸਤੇ ਦਿਨ ਰਾਤ ਇੱਕ ਕਰ ਰਹੇ ਨੇ। ਸੋ ਤੁਸੀਂ ਅੱਜ ਭਵਨ ਦੇ ਵਿੱਚ ਕਮਲਜੀਤ ਭਾਜੀ, ਮੋਹਨਵੀਰ ਜੀ, ਤੁਸੀਂ ਆਏ ਹੋ, ਬਹੁਤ ਚੰਗਾ ਲੱਗਾ ਹੈ ਔਰ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਤੁਸੀਂ ਆਇਆ ਕਰੋ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ AMBADKAR ਊਰਜਾ ਭਵਨ ਪਟਿਆਲਾ ਤੋਂ।